ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਜੈ ਕੁਮਾਰ। ਦੱਸ ਦਈਏ ਅ, ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਪੱਖੋਵਾਲ ਰੋਡ ਤੇ, ਜਿੱਥੇ ਇੱਕ ਆਰਓਬੀ ਜਿਹੜਾ ਲੋਕਾਂ ਨੂੰ ਅ, ਦੇਣ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ ਬਣ ਕੇ ਬਿਲਕੁਲ ਤਿਆਰ ਹੈ। ਪਰ ਬੀਤੇ ਦਿਨ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਇੱਥੇ ਗਲਤ ਟਿੱਪਣੀ, ਪੋਲਿਟਿਕਸ ਕੀਤੀ ਗਈ ਸੀਗੀ, ਜਿਸ ਨੂੰ ਲੈ ਕੇ ਹੁਣ ਜਿਹੜਾ ਸੁਰੱਖਿਆ ਬਲ ਇੱਥੇ ਤੈਨਾਤ ਕਰ ਦਿੱਤੇ ਗਏ ਨੇ। ਇਹ ਤਸਵੀਰਾਂ ਨੇ ਕਿ ਹੁਣ ਪੁਲ ਦੇ ਉਦਘਾਟਨ ਨੂੰ ਕੁਝ ਸਮਾਂ ਜਿਹੜਾ ਰਹਿ ਗਿਆ ਹੈ ਅ, ਤੇ ਲੋਕਾਂ ਨੂੰ ਹੈਂਡਓਵਰ ਕਰਨਾ ਹੈਗਾ, ਲੋਕਾਂ ਨੂੰ ਇਸ ਪੁਲ ਦਾ ਸ- ਪੁਲ ਦੀ ਸੌਗਾਤ ਦੇਣੀ ਹੈਗੀ। ਤੇ ਹੁਣ ਜਿਹੜੀ ਪੋਲਿਟਿਕਸ ਬਾਜੀ ਹੋਈ ਸੀ, ਜਿਸ ਨੂੰ ਲੈ ਕੇ ਹੁਣ ਜਿਹੜੇ ਅ, ਸੁਰੱਖਿਆ ਬਲ ਇੱਥੇ ਤੈਨਾਤ ਕਰ ਦਿੱਤੇ ਗਏ ਨੇ, ਤਾਂ ਜੋ ਕੋਈ ਸ਼ਰਾਰਤੀ ਅਨਸਰ ਇਸ ਦੇ ਵਿੱਚ ਕੋਈ ਸ਼ਰਾਰਤ ਨਾ ਕਰ ਸਕੇ, ਕੋਈ ਪੋਲਿਟਿਕਸ ਬਾਜੀ ਨਾ ਕਰ ਸਕੇ। ਤਾਂ ਬੀਤੇ ਦਿਨ ਅ, ਬੋਰਡਾਂ ਤੇ ਲਿਖਿਆ ਗਿਆ ਸੀਗਾ thank you Ashu, ਧੰਨਵਾਦ ਆਸ਼ੂ, ਹਾਲਾਂਕਿ ਡ੍ਰੀਮ ਆਫ ਆਸ਼ੂ ਲਿਖਿਆ ਗਿਆ ਸੀਗਾ, ਜਿਸ ਨੂੰ ਲੈ ਕੇ ਅ, ਅਗਲੇ ਦਿਨ ਉਸ ਤੇ ਵੱਡੀ ਕਾਰਵਾਈ ਕੀਤੀ ਗਈ, ਉਸ ਨੂੰ ਮਿਟਾਇਆ ਗਿਆ ਸੀ। ਪਰ ਇਸ ਦੀ ਮਨਸ਼ਾ ਕੀ ਸੀਗੀ, ਇਹ ਨਹੀਂ ਪਤਾ ਲੱਗ ਸਕਿਆ ਸੀ ਵੀ ਕਿਉਂ ਇਹ ਲਿਖਿਆ ਸੀਗਾ, ਕੀ ਇਹਦੇ ਵਿੱਚ ਪੋਲਿਟਿਕਸ ਸੀਗੀ। ਤੇ ਹੁਣ ਇਸ ਦੀ ਸੁਰੱਖਿਆ ਦੇ ਲਈ ਅ, ਅ, ਸੁਰੱਖਿਆ ਬਲ ਤੈਨਾਤ ਕਰ ਦਿੱਤੇ ਗਏ ਨੇ। ਇਹ ਉਹ ਤਸਵੀਰਾਂ ਨੇ, ਇਹ ਉਹ ਪੁਲ ਹੈ ਜਿਹੜਾ ਅ, ਪੱਖੋਵਾਲ ਅ, ਰੋਡ ਤੋਂ ਜਿਹੜਾ ਅ, ਮਾਡਲ ਟਾਊਨ ਨੂੰ ਜਾਏਗਾ। ਉਸ ਤੋਂ ਬਾਅਦ ਲੋਕਾਂ ਨੂੰ ਸਹੂਲਤ ਮਿਲੇਗੀ, ਟ੍ਰੈਫਿਕ ਤੋਂ ਜਿਹੜਾ ਬਚਣਗੇ ਲੋਕ ਤੇ ਘੱਟ ਸਮੇਂ ਦੇ ਵਿੱਚ ਲੋਕ ਆਪਣਾ ਇਹ ਰਸਤਾ ਤੈਅ ਕਰ ਸਕਣਗੇ। ਜਿਹੜਾ ਇਹ ਪੱਖੋਵਾਲ ਰੋਡ ਤੋਂ ਭਾਈਵਾਲਾ ਚੌਕ ਨੂੰ ਇਹ ਰਸਤਾ ਅ, ਜਾਂਦਾ ਵੈ, ਜੁਆਇੰਟ ਹੁੰਦਾ ਵੈ, ਤੇ ਉਸ ਦੇ ਬਾਅਦ ਜਿਹੜਾ ਮਾਡਲ ਟਾਊਨ ਨੂੰ ਇਹ ਰਸਤਾ ਜਾਂਦਾ ਹੈ। ਬਸ ਕੁਝ ਦਿਨ ਜਿਹੜੇ ਰਹਿ ਗਏ ਨੇ ਇਸ ਦੇ ਉਦਘਾਟਨ ਨੂੰ, ਜੋ ਆਮ ਆਦਮੀ ਪਾਰਟੀ ਦੇ ਵੱਡੇ ਅਧਿਕਾਰੀਆਂ ਅ, ਵੱਲੋਂ ਜਿਹੜਾ ਇਸ ਦਾ ਉਦਘਾਟਨ ਵੀ ਕੀਤਾ ਜਾਣਾ ਹੈ। ਕੁਝ ਜਨਵਰੀ ਮਹੀਨੇ ਦੀ ਜਿਹੜੀ ਹੈ, ਸੂਤਰਾਂ ਮੁਤਾਬਕ ਵੀ ਇਹ ਦੱਸਿਆ ਜਾ ਰਿਹਾ, ਜਨਵਰੀ ਮਹੀਨੇ ਦੇ ਵਿੱਚ ਜਿਹੜਾ ਇਸ ਦਾ ਉਦਘਾਟਨ ਲੋਕਾਂ ਨੂੰ ਇਹ ਸੌਂਪ ਦਿੱਤਾ ਜਾਏਗਾ। ਤੇ ਉਸ ਤੋਂ ਪਹਿਲਾਂ ਸੁਰੱਖਿਆ ਬਲ ਤੈਨਾਤ ਕਰ ਦਿੱਤੇ ਗਏ ਨੇ, ਤਾਂ ਜੋ ਇਸ ਪੁਲ ਦੇ ਨਾਲ ਕੋਈ ਛੇੜਖਾਨੀ ਅਜਿਹੀ ਨਾ ਕੀਤੀ ਜਾ ਸਕੇ ਉਦਘਾਟਨ ਤੋਂ ਪਹਿਲਾਂ। ਕੈਮਰਾਮੈਨ ਦਇਆ ਦੇ ਨਾਲ ਸਿਟੀ ਹੈਡਲਾਈਨਸ, ਜੈ ਕੁਮਾਰ।